ਅੱਜ SKM ਦੀ ਜਿਹੜੀ ਪੰਜਾਬ ਦੀ ਮੀਟਿੰਗ ਹੋਈ ਆ, ਜਿਹੜਾ ਸਾਡਾ 5 ਤਰੀਕ ਨੂੰ ਧਰਨਾ ਸੀ ਚੰਡੀਗੜ੍ਹ ਦੇ ਵਿੱਚ, ਉਹਦੇ 'ਚ ਜਿਹੜਾ ਸਰਕਾਰ ਤੇ ਮੁੱਖ ਮੰਤਰੀ ਦਾ ਰਵੱਈਆ ਰਿਹਾ ਧਰਨੇ ਵਾਲੇ ਦਿਨ ਤੇ ਧਰਨੇ ਤੋਂ ਬਾਅਦ ਵੀ ਉਹਨਾਂ ਨੇ ਬਿਆਨ ਦਿੱਤੇ ਨੇ ਜਿਹੜੇ SKM ਜਾਂ ਕਿਸਾਨਾਂ ਦੇ ਖਿਲਾਫ ਕਹੀਏ, ਅਸੀਂ ਕਿਸਾਨੀ ਮੰਗਾਂ ਲਈ ਗਏ ਸੀਗੇ, ਉਹਨਾਂ ਨੇ ਜਿਹੜੇ ਬਿਆਨ ਦਿੱਤੇ ਆ ਬੜੇ ਸਾਨੂੰ ਨਹੀਂ ਪਸੰਦ ਆਏ। ਉਹਦੇ ਲਈ ਅਸੀਂ ਜਿਹੜੀ ਆ 10 ਤਰੀਕ ਨੂੰ ਉਹਨਾਂ ਦੇ ਐਮਐਲਏ ਨੇ ਨੂੰ ਦੱਸਣ ਲਈ ਵੀ ਤੁਹਾਡਾ ਮੁੱਖ ਮੰਤਰੀ, ਤੁਹਾਡੀ ਸਰਕਾਰ ਸਾਡੇ ਲਈ ਇਹ ਕੀ ਬੋਲਦੇ ਆ, ਉਹ ਅਸੀਂ ਇੱਕ ਲਾਂਭਾ ਦੇਣ ਉਹਨਾਂ ਦੇ ਘਰ ਜਾਵਾਂਗੇ, ਜਿਹੜਾ 11 ਤੋਂ 3 ਵਜੇ ਤੱਕ ਸਾਡਾ ਉਹਨਾਂ ਦੇ ਦਰਾਂ ਮੂਹਰੇ ਅਸੀਂ ਧਰਨੇ ਦੇਵਾਂਗੇ ਸਾਰੇ ਐਮਐਲਏ ਦੇ ਖਿਲਾਫ। ਦੂਜਾ, ਅਸੀਂ ਭਗਵੰਤ ਮਾਨ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਸਰਕਾਰ ਨੂੰ ਚੈਲੰਜ ਕਰਦੇ ਹਾਂ ਵੀ ਆਓ 15 ਤਰੀਕ ਨੂੰ ਸਾਡੀ ਮੀਟਿੰਗ ਹੋਊ ਚੰਡੀਗੜ੍ਹ, ਉਸ ਦਿਨ ਸਾਨੂੰ ਕੋਈ ਡੇਟ ਦੇ ਦਿਓ, ਕੋਈ ਸਮਾਂ ਦੇ ਦਿਓ, ਸਾਨੂੰ ਸਥਾਨ ਦੇ ਦਿਓ, ਅਸੀਂ ਡਿਬੇਟ ਲਈ 5 ਲੀਡਰਾਂ ਦੀ ਡਿਊਟੀ ਲਾਵਾਂਗੇ, ਜਿੱਥੇ ਉਹ ਕਹਿਣਗੇ ਜਿਹੜੀਆਂ ਉਹ ਮੰਗਾਂ ਕਹਿੰਦੇ ਆ ਵੀ ਇਹ ਹਿੰਦੁਸਤਾਨ ਸਰਕਾਰ ਨਾਲ ਸੰਬੰਧਿਤ ਨੇ, ਭਾਰਤ ਸਰਕਾਰ ਨਾਲ ਸੰਬੰਧਿਤ ਆ, ਅਸੀਂ ਦੱਸਾਂਗੇ ਵੀ ਸਾਰੀਆਂ ਮੰਗਾਂ ਉਹ ਪੰਜਾਬ ਨਾਲ ਸੰਬੰਧਿਤ ਨੇ। ਅੱਜ ਤੋਂ ਤੁਸੀਂ 12-13 ਮਹੀਨੇ ਪਹਿਲਾਂ ਉਹ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਸੀ, ਇੱਕ ਵੀ ਮੰਗ ਸਾਡੀ ਉਹ ਪੂਰੀ ਨਹੀਂ ਕੀਤੀ, ਉਹ ਅਸੀਂ ਜਵਾਬ ਦੇਵਾਂਗੇ। ਉਹ ਸਾਨੂੰ ਸਮਾਂ ਸਥਾਨ ਦੱਸ ਦੇਣ, ਜਗ੍ਹਾ ਦੱਸ ਦੇਣ, ਅਸੀਂ ਉੱਥੇ ਹਾਜ਼ਰ ਹੋਵਾਂਗੇ। ਧੰਨਵਾਦ ਜੀ। ਉਸ ਤੋਂ ਬਾਅਦ ਬੂਟਾ ਸਿੰਘ ਜੀ।
ਡਿਬੇਟ ਲਈ ਮੰਗ ਕਹਿ ਰਹੇ ਹੋ?
ਡਿਬੇਟ ਦੀ ਮੰਗ ਕਰਦੇ ਹਾਂ, ਖੁੱਲੇ ਚੈਨਲਾਂ ਤੇ ਡਿਬੇਟ ਸਾਡੇ ਨਾਲ ਕਰਨ।
ਉਹਨਾਂ ਦੇ ਕਹਿਣ
ਜਗ੍ਹਾ ਉਹ ਦੱਸ ਦੇਣ, ਸਥਾਨ ਦੱਸ ਦੇਣ, ਡੇਟ ਵੀ ਜੇ ਤੁਹਾਨੂੰ ਨਹੀਂ ਪਸੰਦ ਤਾਂ ਡੇਟ ਵੀ ਦੱਸ ਦੇਣ, ਜਿੱਥੇ ਵੀ ਕਹਿਣਗੇ, ਜਿੱਥੇ ਵੀ ਉਹਨਾਂ ਨੂੰ।
ਸਮਾਂ ਸਥਾਨ ਉਹਨਾਂ ਦਾ ਹੋਏਗਾ।
ਪ੍ਰਧਾਨ ਜੀ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਮੁੱਖ ਮੰਤਰੀ ਨੇ ਪੰਜਾਬ ਨੂੰ ਦੋ ਝੂਠ ਬੋਲੇ ਆ,
ਹਾਂ,
ਮੈਂ ਬੋਲਦਾ ਜੀ।
ਇੱਕ ਵੀ ਇਹ ਮੰਗਾਂ ਪੰਜਾਬ ਨਾਲ ਸੰਬੰਧਿਤ ਨਹੀਂ ਤੇ ਦੂਜਾ ਤੁਸੀਂ ਰੇਲਾਂ ਬੱਸਾਂ ਰੋਕਣੀਆਂ ਸੀ। ਕੀ ਇਹ ਝੂਠ ਬੋਲਿਆ ਮੁੱਖ ਮੰਤਰੀ ਸਾਹਿਬ ਨੇ?
ਇਹ ਝੂਠ ਬੋਲਿਆ, ਨਾ ਅਸੀਂ ਰੇਲਾਂ ਰੋਕੀਆਂ, ਨਾ ਅਸੀਂ ਬੱਸਾਂ ਰੋਕੀਆਂ।
ਬਿਲਕੁਲ, ਇਹ ਬੋਲਣਗੇ, ਬੂਟਾ ਸਿੰਘ ਜੀ ਬੋਲਣਗੇ।
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਕਮ ਸੇ ਕਮ 10 ਸਾਲ ਹੋ ਗਏ, ਕਿਸੇ ਵੀ ਸਰਕਾਰ ਨੇ ਇਹੋ ਜਿਹੀ ਰੋਕ ਨਹੀਂ ਲਾਈ ਕਿ ਲੀਡਰਾਂ ਨੂੰ ਘਰਾਂ ਤੋਂ ਚੱਕ ਲਓ, ਰਸਤਿਆਂ ਦੇ ਵਿੱਚ ਵੱਡੇ ਲਾ ਦਿਓ। ਜਿਵੇਂ ਮੋਦੀ ਸਰਕਾਰ ਨੇ ਬੈਰੀਕੇਡ ਲਾਏ ਸੀ, ਬਿਲਕੁਲ ਉਸੇ ਤਰਜ਼ ਤੇ ਨਹੀਂ ਲਾਇਆ। ਜੋ ਕੁਛ ਮੋਦੀ ਚਾਹੁੰਦਾ ਉਹੀ ਕੁਛ ਭਗਵੰਤ ਮਾਨ ਚਾਹੁੰਦਾ। ਇਹ ਸੰਯੁਕਤ ਮੋਰਚੇ ਨੂੰ ਅਸਲ ਦੇ ਵਿੱਚ ਬਦਨਾਮ ਕਰਨਾ ਚਾਹੁੰਦੇ ਨੇ, ਮੋਦੀ ਵੀ ਤੇ ਭਗਵੰਤ ਮਾਨ ਵੀ। ਇਹ ਬੀ ਟੀਮ ਆ ਉਹਨਾਂ ਦੀ, ਮਤਲਬ ਬੀਜੇਪੀ ਦੀ। ਦੂਸਰੀ ਗੱਲ ਇਹ ਹੈ ਕਿ ਐਡੇ ਵੱਡੇ ਅਹੁਦੇ ਤੇ ਬੈਠ ਕੇ ਮੁੱਖ ਮੰਤਰੀ ਝੂਠ ਮਾਰਦਾ ਹੋਵੇ, ਇਹ ਉਹਦੇ ਮੂੰਹੋਂ ਸਜਦਾ ਨਹੀਂ ਹੈ ਕਿ ਇਹ ਸੜਕਾਂ ਰੋਕਦੇ ਆ, ਇਹ ਰੇਲਾਂ ਰੋਕਦੇ ਆ। ਸਾਡਾ ਸੱਦਾ ਜਿਹੜਾ 5 ਮਾਰਚ ਦਾ ਸੀ, ਅਸੀਂ ਰਿਟਰਨ ਦਿੱਤਾ ਹੋਇਆ ਕਿ ਸਾਨੂੰ 34 ਸੈਕਟਰ ਦੇ ਦਿਓ, 34 ਸੈਕਟਰ ਵਿਹਲਾ, ਉੱਥੇ ਜਾ ਕੇ ਅਸੀਂ ਆਰਾਮ ਨਾਲ ਬੈਠ ਕੇ, ਜਿਵੇਂ ਦਿੱਲੀ ਦੇ ਵਿੱਚ ਬੈਠ ਕੇ ਕੀਤਾ, ਇਹ ਅਸੀਂ ਸ਼ਾਂਤਮਈ ਪ੍ਰੋਗਰਾਮ ਕਰਾਂਗੇ। ਇੱਕ ਹਫ਼ਤਾ ਕਰ ਲਈਏ, 5 ਦਿਨ ਕਰ ਲਈਏ, 10 ਦਿਨ ਕਰ ਲਈਏ। ਇਹ ਉਹਨਾਂ ਦਾ ਪਹਿਲਾ ਝੂਠ ਹੈ ਕਿ ਮਤਲਬ ਅਸੀਂ ਕੋਈ ਸੱਦਾ ਦਿੱਤਾ ਰੋਡਾਂ ਰੋਕਣ ਦਾ ਜਾਂ ਰੇਲਾਂ ਰੋਕਣ ਦਾ। ਅਸੀਂ ਬਿਲਕੁਲ ਸ਼ਾਂਤ ਰਹਿ ਕੇ ਉਹਨਾਂ ਤੋਂ ਥਾਂ ਮੰਗ ਰਹੇ ਸੀ। ਦੂਜੀ ਗੱਲ, ਉਹਨਾਂ ਨੇ ਝੂਠ ਮਾਰਿਆ ਕਿ ਇਹ ਮੰਗਾਂ ਦਾ ਤਾਂ ਸੰਬੰਧ ਹੀ ਨਹੀਂ, ਸਾਰੀਆਂ ਦੀਆਂ ਸਾਰੀਆਂ ਮੰਗਾਂ ਦਾ ਸੈਂਟਰ ਨਾਲ ਸੰਬੰਧ ਆ।
ਇੱਕੋ ਹੀ ਮੰਗ ਹੈ ਜਿਹੜੀ ਸੈਂਟਰ ਨਾਲ ਸੰਬੰਧਿਤ ਸੀ ਕਿ ਜਿਹੜਾ ਕੌਮੀ ਖੇਤੀ ਨੀਤੀ ਦਾ ਮੰਡੀਕਰਨ ਦਾ ਖਰੜਾ ਸੀ, ਇਹ ਦਿੱਲੀ ਨਾਲ ਸੰਬੰਧਿਤ ਸੀ। ਇਹ ਵੀ ਅਸਲ ਦੇ ਵਿੱਚ ਦਿੱਲੀ ਨਾਲ ਤਾਂ ਇਸ ਕਰਕੇ ਸੰਬੰਧਿਤ ਕਿ ਉਹਨਾਂ ਨੇ ਸੁਝਾਅ ਮੰਗਿਆ ਸੀ ਪੰਜਾਬ ਸਰਕਾਰ ਤੋਂ। ਇਹ ਜਿਹੜਾ ਖੇਤੀ ਮੰਡੀਕਰਨ ਦਾ ਹੈਗਾ ਖਰੜਾ ਜਾਂ ਵਿਸ਼ਾ, ਇਹ ਪੰਜਾਬ ਸਰਕਾਰ ਦਾ। ਇਸ ਕਰਕੇ ਇਹ ਪੰਜਾਬ ਦੀ ਵੀ ਮੰਗ ਬਣਦੀ ਸੀ ਕਿ ਮਤਲਬ ਖਰੜਾ ਤੁਸੀਂ ਰੱਦ ਕਰਨਾ ਜਾਂ ਉਹਦੇ ਹੱਕ 'ਚ ਮਤਾ ਪਾਉਣਾ। ਦੂਸਰੀਆਂ ਸਾਰੀਆਂ ਦੀਆਂ ਸਾਰੀਆਂ 18 ਨਕਾਤੀ ਮੰਗ ਪੱਤਰ ਅਸੀਂ ਦਿੱਤਾ, 12 ਪਹਿਲਾਂ ਉਹਨਾਂ ਨੇ ਮੰਗੀਆਂ ਸੀ, 6 ਹੁਣ ਅਸੀਂ ਇਹਦੇ ਵਿੱਚ ਐਡ ਕਰੀਆਂ। 12 18 ਦੀਆਂ 18 ਪੰਜਾਬ ਨਾਲ ਸੰਬੰਧਿਤ ਮੰਗਾਂ। ਇਸ ਗੱਲ ਤੇ ਵੀ ਉਹ ਝੂਠ ਮਾਰ ਰਿਹਾ, ਗੁੰਮਰਾਹ ਕਰ ਰਿਹਾ, ਸੰਯੁਕਤ ਮੋਰਚੇ ਨੂੰ ਬਦਨਾਮ ਕਰ ਰਿਹਾ ਕਿ ਸਾਡਾ ਤਾਂ ਇਹਦੇ ਨਾਲ ਲਿੰਕ ਹੀ ਕੋਈ ਨਹੀਂ। ਪਹਿਲੀ ਗੱਲ, ਅਸੀਂ 6 ਫਸਲਾਂ ਦੀ MSP ਦੀ ਮੰਗ ਕੀਤੀ ਆ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਬਾਸਮਤੀ ਦੀ ਗੱਲ ਕੀਤੀ ਹੈ, ਮੱਕੀ ਦੀ ਗੱਲ ਕੀਤੀ ਹੈ, ਆਲੂਆਂ ਦੀ ਗੱਲ ਕੀਤੀ ਹੈ, ਗੋਭੀ ਦੀ ਗੱਲ ਕੀਤੀ ਹੈ, ਮੂੰਗੀ ਦੀ ਗੱਲ ਕੀਤੀ ਹੈ। ਸਾਨੂੰ ਇਹ ਸਿੱਧ ਕਰੇ ਕਿ ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ। ਉਦੋਂ ਅੱਗੇ ਸ਼ਹਾਦਤਾਂ ਹੋਈਆਂ ਦਿੱਲੀ ਮੋਰਚੇ ਦੇ ਵਿੱਚ, ਨੌਕਰੀਆਂ ਰਹਿੰਦੀਆਂ, ਮੁਆਵਜ਼ੇ ਰਹਿੰਦੇ ਨੇ, ਕੇਸ ਬਣਾਇਆ ਪੰਜਾਬ ਸਰਕਾਰ ਨੇ, ਇਹ ਕਿਵੇਂ ਨਹੀਂ ਮਤਲਬ ਪੰਜਾਬ ਸਰਕਾਰ ਨਾਲ ਸੰਬੰਧਿਤ ਆ, ਸਾਨੂੰ ਸਿੱਧ ਕਰੇ ਇਹ ਗੱਲ। ਅਵਾਰਾ ਪਸ਼ੂਆਂ ਦਾ ਸਵਾਲ ਹੈ, ਇਹ ਸਿੱਧ ਕਰੇ ਕਿ ਕਿਵੇਂ ਨਹੀਂ ਸੰਬੰਧਿਤ ਇਹਦੇ ਨਾਲ। ਮਤਲਬ ਵਨ ਟਾਈਮ ਸੈਟਲਮੈਂਟ ਸਕੀਮ ਦੀ ਅਸੀਂ ਗੱਲ ਕੀਤੀ ਹੈ, ਯਕਮੁਸ਼ਤ ਕਰਜ਼ੇ ਦੇ ਨਿਬੇੜੇ ਦੀ ਗੱਲ, ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ। ਇਹ ਸਾਰੀਆਂ ਦੀਆਂ ਸਾਰੀਆਂ ਮੰਗਾਂ ਜਿਹੜਾ 18 ਨਕਾਤੀ ਮੰਗ ਪੱਤਰ ਆ, ਸਮਾਰਟ ਮੀਟਰਾਂ ਦੀ ਗੱਲ ਹੈ, ਉਹਨੇ ਮੰਨੀ ਹੈ 2023 ਦੇ ਵਿੱਚ ਕਿ ਅਸੀਂ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ। ਇਹਦਾ ਦਿੱਲੀ ਨਾਲ ਕੀ ਸੰਬੰਧ ਆ? ਇਵੇਂ ਜਿਵੇਂ ਮਤਲਬ ਕਰਜ਼ੇ ਦਾ ਸਵਾਲ ਸੀ, ਅਸੀਂ ਕਿਹਾ ਵੀ ਜਿਹੜਾ ਕਰਜ਼ੇ ਦਾ ਮੁੱਦਾ ਅਸੀਂ ਲੈ ਕੇ ਆਉਂਦਾ ਸੀ ਏਜੰਡੇ ਤੇ, ਕੈਪਟਨ ਸਰਕਾਰ ਨੇ ਇਹਦਾ ਐਲਾਨ ਕੀਤਾ ਕਿ ਅਸੀਂ ਸਾਡੀ ਸਰਕਾਰ ਬਣੀ ਤਾਂ ਕਰਜ਼ਾ ਖਤਮ ਕਰਾਂਗੇ। ਕੀਤਾ, ਥੋੜ੍ਹਾ ਕੀਤਾ, 3700 ਕਰੋੜ ਦਾ ਕੀਤਾ। ਤੁਸੀਂ ਇਹਨੂੰ ਪੈਰਾਂ ਥੱਲੇ ਲਤਾੜਿਆ, ਜਿਵੇਂ ਪੰਜਾਬ ਦੇ ਵਿੱਚ ਕੋਈ ਮੁੱਦਾ ਹੀ ਨਹੀਂ ਹੁੰਦਾ, ਪੰਜਾਬ ਦੇ ਵਿੱਚ ਕੋਈ ਖੁਦਕਸ਼ੀ ਨਹੀਂ ਹੁੰਦੀ। ਇਹ ਕਿਵੇਂ ਸੈਂਟਰ ਨਾਲ ਸੰਬੰਧਿਤ ਹੋਊਗੀ? ਅਸੀਂ ਕਿਹਾ ਮੰਗ ਪੱਤਰ ਤੁਸੀਂ ਪੜ੍ਹ ਲਓ ਕਿ ਸੈਂਟਰ ਨਾਲ ਮਿਲ ਕੇ ਕਰਜ਼ੇ ਦਾ ਕੋਈ ਹੱਲ ਕਰੋ। ਇਹ ਮਤਲਬ ਵੀ ਪੰਜਾਬ ਨਾਲ ਜੁੜਦੀ ਹੈ। ਇਹੀ ਅਸੀਂ ਚੈਲੰਜ ਕਰਦੇ ਹਾਂ, ਜਿਹੜੀ ਡਿਬੇਟ ਦੀ ਗੱਲ ਕਰਦੇ ਹਾਂ, ਜਿੱਥੇ ਮਤਲਬ ਕਿਸੇ ਚੈਨਲ ਤੇ ਬਹਿ ਜਾਣ, ਆਪਦੇ ਦਫ਼ਤਰ ਉੱਥੇ ਛੱਡ ਲੈਣ ਸਾਨੂੰ ਪੰਜਾਬ ਭਵਨ 'ਚ, ਅਸੀਂ 5 ਨੁਮਾਇੰਦੇ ਬੈਠ ਕੇ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜ ਸਾਰੀਆਂ ਮੰਗਾਂ ਭਗਵੰਤ ਮਾਨ ਦੇ ਨਾਲ ਸੰਬੰਧਿਤ ਹੈ, ਬਦਨਾਮ ਕਰਦਾ।
Dam safety.
ਪ੍ਰਧਾਨ ਜੀ, ਇੱਕ ਸਵਾਲ ਇਹ ਹੈ, ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਕਿਸਾਨ ਜਥੇਬੰਦੀਆਂ ਨੂੰਹ ਸੱਸ ਦੀ ਲੜਾਈ ਤੇ ਵੀ ਧਰਨੇ ਲਾਉਣ ਲੱਗ ਪਈਆਂ ਨੇ। ਇਸ ਤਰ੍ਹਾਂ ਦੀ ਬਿਆਨਬਾਜ਼ੀ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਕਿੱਡੇ ਗੰਭੀਰ ਮੁੱਦੇ ਆ ਜਿਹੜੇ ਮੈਂ ਗਿਣੇ ਆ। ਪਹਿਲਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦਾ ਕਿੱਡਾ ਹਮਲਾ ਸੀ, ਉਹੀ ਬਿਲਕੁਲ ਨਵੇਂ ਸਿਰਿਓਂ ਆਹ ਨਵੀਂ ਖੇਤੀ ਨੀਤੀ ਦਾ ਖਰੜਾ ਲਿਆਏ। ਕੀ ਐਡੇ ਗੰਭੀਰ ਮੁੱਦਿਆਂ ਨੂੰ ਇਹ ਕਹਿਣਾ ਸੱਸ ਨੂੰਹ ਦੀ ਲੜਾਈ ਹੈ? ਇਹ ਤਾਂ ਉਹਨਾਂ ਦੀ ਤਾਂ ਹੋ ਸਕਦੀ ਹੁੰਦੀ ਹੈ ਜਦੋਂ ਮਤਲਬ ਕੋਈ ਸਿਆਸੀ ਲੀਡਰ ਇੱਕ ਦੂਜੇ ਤੇ ਬਿਆਨਬਾਜ਼ੀ ਕਰਦੇ ਆ, ਇਹ ਉਹਨਾਂ ਦਾ ਇਹ ਕਹਿਣਾ ਉਦੋਂ ਵੀ ਗਲਤ ਗੱਲ ਹੈ, ਮਤਲਬ ਜਿਹੜੀਆਂ ਉਹਨਾਂ ਨੇ ਪਹਿਲਾਂ ਕਹੀ।
ਇਹ ਉਸ ਤਰ੍ਹਾਂ ਦੀ ਗੱਲ ਹੈ ਜਿਵੇਂ ਹੜ੍ਹਾਂ ਵੇਲੇ ਉਹਨੇ ਕਿਹਾ ਸੀ ਮੁਰਗੀ ਦਾ ਵੀ ਦੇਵਾਂਗੇ ਮੁਆਵਜ਼ਾ, ਉਹੀ ਉਹ ਜਿਹੀ ਇੱਕ ਹੈਗਾ।
ਉਹਨੇ ਕਿਹਾ ਕਿ ਇਹ ਖੇਤਾਂ ਦੇ ਵਿੱਚ ਨਹੀਂ ਜਾਂਦੇ, ਇਹਨਾਂ ਨੂੰ ਕੀ ਪਤਾ? ਅਸੀਂ ਚੈਲੰਜ ਕਰਦੇ ਕਿ ਅਸੀਂ ਸਾਰੇ ਦੇ ਸਾਰੇ ਖੇਤੀ ਕਰਦੇ ਹੁਣ ਵੀ ਜਾਂਦੇ ਆ, ਖੇਤੀ ਕਰਦੇ ਆ। ਇਹਨੇ ਕੀ ਕੀਤਾ ਬਿਨਾਂ ਕਮੇਟੀ ਤੋਂ? ਇਹ ਜਵਾਬ ਦੇਵੇ, ਬਿਨਾਂ ਕਮੇਟੀ ਤੋਂ ਇਹਨੇ ਕੀ ਕੀਤਾ?
ਅੱਜ ਅਮਨ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਬੰਧਕ ਬਣਾਉਣਾ ਚਾਹੁੰਦੇ ਆ, ਅਸੀਂ ਬੰਧਕ ਨਹੀਂ ਬਣਾਉਣ ਦਿਆਂਗੇ। ਕੀ ਕਹੋਗੇ?
ਇਹਦੇ ਤੇ ਅਸੀਂ ਇਹ ਕਹਾਂਗੇ ਕਿ ਜੇ ਅਮਨ ਜੋ ਬੋਲੀ ਸੀਐਮ ਬੋਲ ਰਹੇ ਆ, ਉਹੀ ਇਹਨਾਂ ਦੇ ਕੈਬਨਿਟ ਮਿਨਿਸਟਰ ਔਰ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਆਮ ਪਾਰਟੀ ਦੇ, ਸੇਮ ਲਿਖਤ ਤੋਂ ਪੜ੍ਹ ਰਹੇ ਨੇ।
ਇੱਕ ਮਿੰਟ ਜੀ, ਚਲੋ
ਤੇ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਇਹ ਅਸੀਂ ਉਹ ਮੰਗਾਂ ਕਰ ਰਹੇ ਆ ਜਿਹੜੀਆਂ ਤੁਸੀਂ ਖੁਦ ਮੰਨੀਆਂ ਸੀ ਆਪਣੀ ਸਰਕਾਰ ਵੇਲੇ।
ਜੀ, ਬਸ
ਐਮਐਸਪੀ ਦੇ ਔਨ ਰਿਕਾਰਡ ਨੇ ਤੇ ਕੇਜਰੀਵਾਲ ਦੇ ਔਨ ਰਿਕਾਰਡ ਨੇ। ਇਹਨਾਂ ਨੇ ਕਿਹਾ ਸੀ ਵੀ ਪਿੰਡਾਂ 'ਚੋਂ ਸਰਕਾਰ ਚੱਲੂਗੀ, ਤੇ ਅੱਜ ਸਰਕਾਰ ਤਾਂ ਚੰਡੀਗੜ੍ਹ ਤੋਂ ਨਹੀਂ ਚੱਲ ਰਹੀ, ਪਿੰਡਾਂ ਤੋਂ ਕਿੱਥੋਂ ਚੱਲੂਗੀ?
ਬਸ ਬਸ, ਚਲੋ ਜੀ ਬਸ।
ਇਸ ਲਈ ਸੀਐਮ ਸਾਹਿਬ ਨੇ ਟੋਟਲ ਤੇ ਟੋਟਲ ਕਮੇਡੀ ਸ਼ੋਅ ਦੀ ਤਰ੍ਹਾਂ ਅੱਜ ਵੀ ਸਰਕਾਰ ਨੂੰ ਚਲਾ ਰਹੇ ਨੇ।
ਇੱਕ ਮਿੰਟ ਜੀ, ਇਹਦੇ ਨਾਲ ਸੰਬੰਧਿਤ ਹੈ, ਇੱਕ ਮਿੰਟ, ਇਹਨਾਂ ਨਾਲ ਹੀ ਸੰਬੰਧਿਤ ਹੈ। ਪੰਜਾਬ ਦਾ ਮੁੱਖ ਮੰਤਰੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇਹ ਨਾ ਕਰੋ। ਇਸੇ ਨਾਲ ਸੰਬੰਧਿਤ ਹੈ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਜਾਤੀ ਵੰਡੀਆਂ ਪਾ ਰਿਹਾ ਹੈ, ਪੰਜਾਬ ਦੇ ਵਿੱਚ ਕਿਸਾਨੀ ਨੂੰ ਵੱਖਰੇ ਤੌਰ ਤੇ ਨਖੇੜ ਕੇ ਇਹ ਗੱਲਾਂ ਕਰ ਰਿਹਾ, ਜਿਵੇਂ ਉਹ ਕਹਿ ਰਿਹਾ ਮੈਂ ਤਾਂ 350 ਨਾ 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ, ਇਹਦਾ ਮਤਲਬ ਤੁਹਾਡਾ ਇਕੱਲਿਆਂ ਦਾ ਨਹੀਂ, ਮੈਂ ਹੋਰਾਂ ਦਾ ਵੀ ਦੇਖਣਾ। ਇਸ ਕਰਕੇ ਦੂਜੇ ਲੋਕਾਂ ਨੂੰ ਕਿਸਾਨੀ ਦੇ ਖਿਲਾਫ ਖੜਾ ਕਰਕੇ ਆਪਦੀ ਰਾਜ ਸੱਤਾ ਜਿਹੜੀ ਉਹ ਕਾਇਮ ਰੱਖਣਾ ਚਾਹੁੰਦਾ।